ਸਤਿ ਸ਼੍ਰੀ ਅਕਾਲ ਜੀ। ਪੰਜਾਬ ਦੇ ਵਿੱਚ ਕੱਲ੍ਹ ਨੂੰ ਲੋਕ ਸਭਾ ਚੋਣਾਂ ਨੇ ਤੇ ਇਸ ਭੀਸ਼ਣ ਗਰਮੀ ਦੇ ਵਿੱਚ ਵੋਟਰਾਂ ਨੂੰ ਇੱਕ ਚਿੰਤਾ ਸਤਾ ਰਹੀ ਹੈ ਕਿ ਉਹ VOTING ਕਰਨ ਕਿਵੇਂ ਜਾਣਗੇ। ਜੇ ਤੁਹਾਨੂੰ ਕਹੀਏ ਕਿ ਤੁਸੀਂ ਘਰ ਬੈਠੇ ਹੀ ਟਰੈਕ ਕਰ ਸਕਦੇ ਹੋ ਕਿ ਤੁਹਾਡੇ polling booth ਤੇ ਕਿੰਨੇ ਕੁ ਭੀੜ ਹੈ, ਤਾਂ ਸ਼ਾਇਦ ਤੁਹਾਨੂੰ ਥੋੜ੍ਹੀ ਰਾਹਤ ਭਰੀ ਖਬਰ ਮਿਲੇਗੀ। ਤੁਹਾਨੂੰ ਦੱਸ ਦਈਏ ਕਿ ਚੋਣ ਕਮਿਸ਼ਨ ਵੱਲੋਂ ਇੱਕ ਬਹੁਤ ਸੋਹਣਾ ਉਪਰਾਲਾ ਕੀਤਾ ਗਿਆ ਹੈ 1 ਜੂਨ ਲਈ। ਤੁਸੀਂ ਘਰ ਬੈਠੇ ਹੀ ਟਰੈਕ ਕਰ ਸਕਦੇ ਹੋ ਕਿ ਕਿੰਨੀ ਕੁ ਭੀੜ ਹੈ ਤੇ ਉਸ ਹਿਸਾਬ ਨਾਲ ਹੀ ਤੁਸੀਂ ਡਿਸਾਈਡ ਕਰ ਸਕਦੇ ਹੋ ਕਿ ਕਿਸ ਸਮੇਂ ਤੁਸੀਂ ਵੋਟ ਕਰਨ ਜਾਣਾ ਹੈ। ਤੁਸੀਂ ਕਰਨਾ ਸਿਰਫ ਇੰਨਾ ਹੈ ਕਿ ਇੱਕ WhatsApp ਨੰਬਰ 7447447217 ਤੇ ਇੱਕ ਵੋਟ ਮੈਸੇਜ ਲਿਖ ਕੇ ਸੈਂਡ ਕਰਨਾ ਹੈ। ਤੁਹਾਨੂੰ ਲਿੰਕ ਪ੍ਰਾਪਤ ਹੋਏਗਾ ਤੇ ਲਿੰਕ ਦੇ ਵਿੱਚ ਤੁਹਾਨੂੰ ਦੋ ਆਪਸ਼ਨ ਮਿਲਣਗੇ, ਇੱਕ ਬੂਥ ਦਾ ਤੇ ਇੱਕ ਸਥਾਨ ਦਾ। ਉੱਥੇ ਸਾਰੀ ਡਿਟੇਲਸ ਭਰਨ ਤੋਂ ਬਾਅਦ ਤੁਹਾਡੇ ਕੋਲ ਸਾਰੀ ਇਨਫੋਰਮੇਸ਼ਨ ਆ ਜਾਏਗੀ ਕਿ ਜਿਹੜਾ ਵੀ ਤੁਹਾਡਾ polling booth ਹੈਗਾ ਉੱਥੇ ਕਿੰਨੀ ਕੁ ਭੀੜ ਹੈ ਤੇ ਉਸ ਹਿਸਾਬ ਨਾਲ ਤੁਸੀਂ ਡਿਸਾਈਡ ਕਰ ਸਕਦੇ ਹੋ ਕਿ ਤੁਸੀਂ ਕਿਸ ਵੇਲੇ ਵੋਟ ਕਰਨ ਜਾਣਾ ਹੈ। ਤਾਂ ਜਲਦੀ ਜਲਦੀ 7447447217 ਆਪਣੇ ਫੋਨ ਦੇ ਵਿੱਚ ਸੇਵ ਕਰ ਲਵੋ। ਧੰਨਵਾਦ।